ਇੱਕ ਵੀਰ ਨੇ ਆਪਣੇ ਘਰ ਉੱਪਰ ਦੀ ਕਣ ਪਾਇਆ ਹੋਵੇ, ਪਹਿਲੀ ਗੱਲ ਆਏ ਹੋਣਾ, ਉਹਨਾਂ ਦੇ ਪਰਿਵਾਰ 'ਚ ਦੋ ਮਰੀਜ਼ ਢਿੱਲੇ ਰਹਿੰਦੇ ਹੋਣਾ, 1 ਕਿਲੋ ਭੁੱਖੀ ਲੈ ਕੇ ਘਰੇ ਰੱਖੀ ਪਈ ਹੋਵੇ, ਪੁੱਛਣ ਵਾਸਤੇ ਹੋਣਾ। ਪਹਿਲੀ ਗੱਲਾਂ ਪੁੱਛਣ ਵਾਸਤੇ ਆਏ ਹੋਣਾ, ਮਰੀਜ਼ ਢਿੱਲੇ ਰਹਿੰਦੇ ਹੋਣਾ, 1 ਕਿਲੋ ਭੁੱਕੀ ਲੈ ਕੇ ਘਰੇ ਰੱਖੀ ਪਈ ਹੋਵੇ ਖਾਣ ਵਾਸਤੇ, ਪੁੱਛਣ ਵਾਸਤੇ ਆਏ ਹੋਣਾ। ਮਰੀਜ਼ ਢਿੱਲੇ ਰਹਿੰਦੇ ਹੋਣਾ, ਪੁੱਛਣ ਵਾਸਤੇ ਆਏ ਹੋਣਾ। ਘਰ ਉੱਪਰ ਦੀ ਕਣ ਪਾਇਆ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਕਿੱਥੋਂ ਆਇਆ ਬੱਕਰਾ? ਪਹਿਲੀ ਗੱਲ ਆਇਆ।
ਤੇਰੇ ਕਲਰਾਂ ਦੀ ਰਾਣੀ ਭਰਦੇ ਭੂਤ ਨੇ ਪਾਣੀ ਵੇ। ਤੇਰੇ ਕਲਰਾਂ ਦੀ ਰਾਣੀ ਭਰਦੇ ਭੂਤ ਨੇ ਪਾਣੀ ਵੇ। ਓ ਢਿੱਲੇ ਉੱਤੇ ਰਹਿਣ ਵਾਲਿਆ ਨਾਨਾ ਥਾਂ ਦੀ ਜਾਣੀ ਵੇ। ਢਿੱਲੇ ਉੱਤੇ
ਢਿੱਲਾ ਕੌਣ ਰਹਿੰਦਾ ਫਕਰਾ? ਤੇਰਾ ਪਾਪਾ ਰਹਿੰਦਾ। ਜੇ ਕਿਰਪਾ ਹੋ ਜੇ, ਠੀਕ ਹੋ ਜੇ, ਕਿਲੋ ਭੁੱਕੀ ਕੌਣ ਲੈ ਤੇ? ਚੱਲ ਬਾਬਾ ਓਏ।
ਢਿੱਲੇ ਉੱਤੇ ਰਹਿਣ ਵਾਲਿਆ ਨਾਨਾ ਥਾਂ ਦੀ ਜਾਣੀ ਵੇ। ਢਿੱਲੇ ਉੱਤੇ ਰਹਿਣ ਵਾਲਿਆ ਨਾਨਾ ਦੀ ਜਾਣੀ ਵੇ। ਓ ਨਾਮ ਤੇਰੇ ਦੀ ਜਪ ਕੇ ਮਾਲਾ, ਨਾਮ ਤੇਰੇ ਦੀ ਜਪ ਕੇ ਮਾਲਾ, ਓ ਰੋਕਣ ਹੋ ਗਈਆਂ ਜੋਗੀਆਂ ਵੇ।
ਜੇ ਸੰਤਾਂ ਦੀ ਕਿਰਪਾ ਹੋ ਜੇ, ਠੀਕ ਹੋ ਜੇ। ਤੁਹਾਡੇ ਗੱਭਰੂ ਜਵਾਨ ਮੁੰਡਾ ਮਰ ਗਿਆ, ਤੁਹਾਡਾ ਕੀ ਲੱਗਦਾ ਤੇ ਉਹ ਬੱਕਰਾ? ਚਾਚੇ ਦਾ ਮੁੰਡਾ ਦੀ। ਚੱਲ ਬਾਬਾ ਓਏ। ਬੱਕਰਾ ਭੇਜ ਦਈਏ ਵਾਪਸ ਬੱਕਰਾ। ਚੱਲ ਬਾਬਾ ਓਏ। ਸੱਤ ਮਿੱਠੇ ਪਰੌਂਠੇ ਲੈ ਕੇ ਬੱਕਰਾ, ਸੱਤ ਮਿੱਠੇ ਪਰੌਂਠੇ ਲੈ ਲਈ, ਦੋ ਚੂਰੀ ਦੇ ਪਿੰਨੀਆਂ ਲੈ ਲਈ, ਇੱਕ ਗੁੜ ਦਾ ਡਲਾ ਲੈ ਲਈ। ਡੈਡੀ ਉੱਪਰ ਦੀ ਸੱਤ ਗੇਲਾਂ ਚਹਾ ਕੇ ਦੱਬ ਦੇ ਕਿਨਾਰੇ 'ਚ ਧਰਦੀ ਹੋ ਬੱਕਰਾ। ਇੱਕ ਘੰਟੇ ਮਗਰੋਂ ਦੇਖੀ ਬਾਪੂ ਕਿਵੇਂ ਟਹਿਲਦਾ ਵਾ ਬੱਕਰਾ। ਜੇ ਨਾ ਠੀਕ ਹੋਏ ਤਾਂ ਫਕੀਰ ਨਾ ਆਖੀ ਹੋਵੇ ਬੱਕਰਾ, ਟੇਕ ਮੱਥਾ ਹੋਵੇ ਬੱਕਰਾ।
ਲਾਉਣੇ ਪੈਂਦੇ ਨੇ ਪਰੌਂਠੇ ਗੱਦੀ ਵਾਲੇ ਸਾਧ ਦੇ, ਲਾਉਣੇ ਪੈਂਦੇ ਨੇ, ਲਾਉਣੇ ਪੈਂਦੇ ਨੇ ਪਰੌਂਠੇ ਗੱਦੀ ਵਾਲੇ ਸਾਧ ਦੇ, ਲਾਉਣੇ ਪੈਂਦੇ ਨੇ। ਹਾਂ, ਲਾਉਣੇ ਪੈਂਦੇ ਨੇ ਪਰੌਂਠੇ ਗੱਦੀ ਵਾਲੇ ਸਾਧ ਦੇ, ਲਾਉਣੇ ਪੈਂਦੇ ਨੇ। ਉਹ ਲਾਉਣੇ ਪੈਂਦੇ ਨੇ ਪਰੌਂਠੇ ਗੱਦੀ ਵਾਲੇ ਸਾਧ ਦੇ, ਉਹ ਲਾਉਣੇ ਪੈਂਦੇ ਨੇ।